ਇੱਕ ਪੜਤ ਦਾ ਕੁੱਤਾ ਸੀ ਇੱਕ ਜੱਟਾਂ ਦਾ ਸੁਣ ਕੋਈ ਜਾਣੇ ਰੋਜ਼ ਬੈਠ ਕੇ ਗੱਲਾਂ ਕਰੇ ਕਰਨ ਉਹ ਡੱਬੂ ਸੀਗਾ ਜੱਟਾਂ ਦੇ ਕੁੱਤੇ ਦਾ ਨਾਮ ਉਹ ਕਾਲੂ ਕਹਿੰਦਾ ਡੱਬੂ ਕਿ ਆਲ ਹੈ ਤੇਰਾ ਅੱਜ ਕੀ ਖਾਦਾ ਕਹਿੰਦਾ ਮੈਂ ਕੀ ਖਾਣਾ ਹੈ ਸੁੱਕੀ ਰੋਟੀ ਦੇਤੀ ਹੈ ਮੇਰੇ ਮੂਹਰੇ ਘੇਰ ਕੇ ਉੱਪਰ ਲੱਸੀ ਘੇਰ ਗਈ ਥੋੜੀ ਜੀ ਬਾ ਤੁਸੀਂ ਇਹਨੂੰ ਖਾ ਕੇ ਗੁਜ਼ਾਰਾ ਕਰਦੇ ਮਾਲ ਟਾਂ ਦੇ ਮੰਨੇ ਬੈਠੇ ਇਹਨੇ ਤੈਂ ਕੀ ਖਾਦਾ ਕਹਿੰਦਾ ਮਨ ਤਾਂ ਖੀਰ ਮਿਲੀ ਏ ਉਹ ਤਾਂ ਕੂੜੇ ਮਿਲੀ ਹੈ ਅੱਜ ਤਾਂ ਕੰਜਗਾ ਸੀ ਗਿਆ ਦੋ ਤਿੰਨ ਵਾਰ ਆਇਆ ਹੋ ਗਿਆ ਉਹ ਕਹੇ ਕਰ ਮੈਂ ਤਾਂ ਮਾਨਤਾਨ ਦਾ ਪੁੱਤ ਆ ਜਿਹੜਾ ਡੱਬੂ ਐ ਜੱਟ ਵਾਲਾ ਕਹਿੰਦਾ ਮੈਂ ਤਾਂ ਮਾਨਤਾਨ ਦਾ ਬੰਨਿਆ ਬੈਠਾ ਉਹ ਕਹਿੰਦਾ ਇਹ じゃ ਕਿਹੜਾ ਮਾਨਤਾਨਾ ਯਾਰ ਜਿਹਦੇ ਪਿੱਛੇ ਤੂੰ ਬੰਨਿਆ ਬੈਠਾ ਕਹਿੰਦਾ ਮਾਨਤਾਨ ਇਹ ਐ ਵੀ ਜੱਟ ਦੇ ਹੈਗੇ ਦੋ ਜਨਾਨੇ ਕਰੇ ਤਾਂ ਉਹ ਕਹਿੰਦੇ ਤੂੰ ਡੱਬੂ ਤੇ ਨਹੀਂ ਰਾਨੀ ਸੋ ਲਈ ਉਹ ਕਹਿੰਦੇ ਤੂੰ ਡੱਬੂ ਤੇ ਨਹੀਂ ਰਾਨੀ ਕਹਿੰਦਾ ਬਸ ਆਹੀ ਮਾਨਤਾਨਾ ਬਸੁੱਕੇ ਰੋਟੀਆਂ ਖਾ ਕੇ ਗੁਜ਼ਾਰਾ ਕਰੀ ਜਾ ਅਚਾਨਕ ਤੌਰ ਤੇ ਮੈਂ ਇੱਕ ਸੁਣਿਆ ਸੁਣਾਇਆ ਚੁਟਕਲਾ ਸੁਣਾ ਬੈਠਿਆ ਮੇਰੀ ਕੋਈ ਇਸ ਤਰ੍ਹਾਂ ਦੀ ਨਾ ਮਨਸ਼ਾ ਹੁੰਦੀ ਨਾ ਸੋਚ ਹੁੰਦੀ ਕਿ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਕਰਾਂ ਨਾ ਮੇਰੇ ਇਹ ਜੀ ਸੰਸਕਾਰ ਹੈ ਨਾ ਮੇਰੀ ਆਦਤ ਹੈ ਮੈਂ ਨੀਮਾ ਹੋ ਕੇ ਚੱਲਣ ਵਾਲਾ ਬੰਦਾ ਹਾਂ ਫੇਰ ਵੀ ਜੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ ਮੈਂ ਬਈ ਹੱਥ ਉੜ ਕੇ ਮਾਫੀ ਮੰਗਦਾ ਮੈਂ ਮਹਿਲਾ ਕਮਿਸ਼ਨ ਦੀ ਬੀਬੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਮੈਨੂੰ ਪਹਿਲਾਂ ਵੀ ਨੋਟਿਸ ਦਿੱਤਾ ਸੀ ਹੁਣ ਫੇਰ ਦੇ ਦਿੱਤਾ ਵੋਟਾਂ ਦੇ ਵਿੱਚ ਲੇਕਿਨ ਮੈਂ ਉਸ ਪਾਸੇ ਨਹੀਂ ਜਾਂਦਾ ਮੈਂ ਸਿੰਪਲੀ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਮੈਂ ਕਿਸੇ ਦੇ ਕੋਈ ਖਿਲਾਫ ਨਹੀਂ ਜੇ ਕਿਸੇ ਨੂੰ ਵੀ ਜੇ ਨਹੀਂ ਬਲਕਿ ਜੀਨੂ ਜੀਨੂ ਵੀ ਠੇਸ ਪਹੁੰਚੀ ਹੈ ਮੈਂ ਹੱਥ ਜੋੜ ਕੇ ਮਾਫ਼ੀ ਮੰਗਦਾ ਸਿਰ ਝੁਕਾ ਕੇ ਮਾਫ਼ੀ ਮੰਗਦਾ